ਹਾਂਜੀ ਹਾਂਜੀ ਬਾਈ ਜੀ, ਕਿੱਥੋਂ ਆਏ ਮੇਲਾ ਦੇਖਣ ਤੁਸੀਂ?
ਸਤਿ ਸ਼੍ਰੀ ਅਕਾਲ ਬਾਈ, ਜਗਤਾਰ ਸਿੰਘ ਹੈ ਮੇਰਾ ਨਾਮ, ਮੈਂ ਗੰਗਾਨਗਰ ਜ਼ਿਲ੍ਹੇ ਦਾ ਹਾਂ। ਔਰ ਇੱਥੋਂ ਜਾ ਕੇ ਆ ਕੇ ਮੈਂ ਪਹਿਲੀ ਵਾਰ ਇਸ ਮੇਲੇ ਤੇ ਆਇਆ, ਮੈਂ ਇੰਨਾ ਜ਼ਿਆਦਾ ਉਤਸ਼ਾਹਿਤ ਹੋਇਆ। ਸਭ ਤੋਂ ਵੱਡੀ ਗੱਲ ਤਾਂ ਇਹ ਲੱਗੀ ਕਿ ਇੱਥੋਂ ਯੂਥ ਬਹੁਤ ਜ਼ਿਆਦਾ ਪਹੁੰਚਿਆ ਇਸ ਮੇਲੇ ਨੂੰ ਵੇਖ ਕੇ। ਜਿਵੇਂ ਲੋਕ ਅੱਜ ਕੱਲ੍ਹ ਆਲਸ ਕਰਕੇ ਬੱਚੇ ਜ਼ਿਆਦਾ ਬਾਹਰ ਨੂੰ ਨਿਕਲ ਰਹੇ ਹੈ, ਲੇਕਿਨ ਇਸ ਮੇਲੇ ਨੂੰ ਦੇਖ ਕੇ ਮੈਂ ਦੇਖਿਆ ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਭਰਿਆ। ਆਹ ਝੋਟੀ ਫਸਟ ਆਈ ਹੈ, ਇਹ ਵੈੜ ਬਹੁਤ ਸੋਹਣੀ ਹੈ, ਇਹਦੇ ਕਲਰ ਬਹੁਤ ਸੋਹਣਾ ਹੈ, ਇਹਦੇ ਰਿੰਗ ਬਹੁਤ ਸੋਹਣੀ ਬਣੀ ਹੋਈ ਹੈ, ਇਸ ਤਰ੍ਹਾਂ ਇਸ ਤਰ੍ਹਾਂ। ਮਤਲਬ ਨਹੀਂ ਤਾਂ ਮੈਂ ਅੱਜ ਤੱਕ ਕਦੇ ਕਿਸੇ ਬੱਚੇ 'ਚ ਦੇਖੇ ਨਹੀਂ। ਜਿਹੜੀ ਹੁਣ ਦੀ ਜਨਰੇਸ਼ਨ ਹੈ, ਮੱਝਾਂ ਗਾਈਆਂ ਦੀ ਗੱਲਾਂ ਕਰਨੀਆਂ ਛੱਡ ਰਹੇ ਸੀਗੇ। ਲੋਕ ਕਹਿੰਦੇ ਸੀਗੇ ਕੁਝ ਪੜ੍ਹ ਲਿਖ ਲਓ, ਨਹੀਂ ਤਾਂ ਪਸ਼ੂ ਸਾਂਭਣੇ ਪੈਣਗੇ, ਹੈ ਨਾ। ਪਰ ਇੱਥੇ ਆ ਕੇ ਮੈਨੂੰ ਇਹ ਲੱਗਿਆ ਕਿ ਬਹੁਤ ਸਿਰਾ ਲਾਤਾ ਯਾਰ ਸਰਕਾਰਾਂ ਨੇ। ਵਾਕਈ ਬਾਈ ਜੀ, ਤੁਸੀਂ ਕਿਸਮਤ ਵਾਲੇ ਜਿਹੜੇ ਪੰਜਾਬ 'ਚ ਜੰਮੇ ਹੋ। ਮੈਂ ਇਸ ਚੀਜ਼ ਨੂੰ, ਜਿਨ੍ਹਾਂ ਨੇ ਵੀ ਇਹਨਾਂ ਨੇ ਇਸ ਚੀਜ਼ ਦਾ ਪ੍ਰਬੰਧ ਕੀਤਾ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਸਤਿ ਸ਼੍ਰੀ ਅਕਾਲ।
ਠੀਕ ਆ ਬਾਈ ਜੀ, ਹਰ ਸਾਲ ਹੀ PDFA ਮੇਲਾ ਕਰਵਾਉਂਦਾ, ਅਗਲੇ ਸਾਲ ਤੋਂ ਵੀ ਆਇਆ ਕਰੋਗੇ ਜੀ ਫਿਰ?
ਮੈਂ ਪਹਿਲੀ ਵਾਰ ਆਇਆ ਜੀ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਹੱਦ ਤੋਂ ਵੱਧ ਵਧੀਆ ਲੱਗਿਆ। ਮੈਂ ਰਾਤ ਵੀ ਇੱਥੇ ਕਿਤੇ ਨਾ ਕਿਤੇ ਕੱਟਣੀ ਹੈ, ਪਰ ਸਿਰਾ ਲਾਤਾ ਯਾਰ, ਵਾਹ।
ਅੱਛਾ ਅੱਛਾ, ਬਹੁਤ ਬਹੁਤ ਧੰਨਵਾਦ। ਇਹ ਬਾਈ ਦੇਖ ਲਓ ਗੰਗਾਨਗਰ ਤੋਂ ਚੱਲ ਕੇ ਆਇਆ, ਕਿਉਂਕਿ ਜਨੂੰਨ ਹੋਵੇ ਜਦੋਂ ਕਿਸੇ ਵੀ ਚੀਜ਼ ਨੂੰ ਦੇਖਣਾ ਹੋਵੇ, ਕੋਈ ਜਾਣਕਾਰੀ ਹਾਸਲ ਕਰਨੀ ਹੋਵੇ, ਤਾਂ ਉਦੋਂ ਵਾਟਾਂ ਤੇ ਮੀਲਾਂ ਨਹੀਂ ਦੇਖੀਆਂ ਜਾਂਦੀਆਂ। ਜਿੱਥੇ ਵੀ ਜਾ ਕੇ ਕੋਈ ਨੌਲੇਜ ਦੀ ਗੱਲ ਮਿਲਦੀ, ਇਨਸਾਨ ਜ਼ਰੂਰ ਪਹੁੰਚ ਜਾਂਦਾ। ਸੋ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।